ਮੋਗੇ ਬਰਨਾਲਾ ਤੋਂ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਤੜਕੀ ਸਵੇਰ ਦਾ ਜੋ ਕੀ ਹੈ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਪਿਕਅਪ ਗੱਡੀ ਧੁੰਦ ਦੇ ਕਾਰਨ ਜਿਸ ਦਾ ਇੱਕ ਟਰੱਕ ਦੇ ਨਾਲ ਜੋ ਕਿ ਟੱਕਰ ਹੋ ਗਈ। ਟੱਕਰ ਹੋਣ ਤੋਂ ਬਾਅਦ ਜੋ ਕਿ ਪਿਕਅਪ ਗੱਡੀ ਸੀਗੀ, ਉਸ ਦੀ ਕਾਫੀ ਜ਼ਿਆਦਾ ਬੁਰੀ ਹਾਲਤ ਹੋ ਗਈ। ਮੌਕੇ ਦੀਆਂ ਤਸਵੀਰਾਂ ਤੁਸੀਂ ਇਸ ਸਮੇਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਦੱਸ ਦਈਏ ਕਿ ਜੋ ਪਿਕਅਪ ਗੱਡੀ ਹੈ, ਮੋਗੇ ਤੋਂ ਬਰਨਾਲਾ ਵਾਪਿਸ ਆ ਰਹੀ ਸੀ ਇੱਕ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ। ਆਉਂਦੇ ਹੋਏ ਰਸਤੇ ਦੇ ਵਿੱਚ ਧੁੰਦ ਦੇ ਕਾਰਨ ਜੋ ਕਿ ਉਸ ਦੀ ਟੱਕਰ ਇੱਕ ਟਰੱਕ ਦੇ ਨਾਲ ਹੋ ਗਈ, ਜਿਸ ਦੇ ਕਾਰਨ ਜੋ ਕਿ ਇਹ ਭਿਆਨਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਇੱਕ ਮਾਂ ਅਤੇ ਬੇਟੀ ਗੰਭੀਰ ਦੇ ਰਾ- ਅ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਈ, ਪਰ ਜਦੋਂ ਹਸਪਤਾਲ ਲੈ ਜਾਂਦੇ ਹੋਏ ਛੇ ਸਾਲ ਦੀ ਬੇਟੀ ਸੀਗੀ, ਉਸ ਦੀ ਮੌਤ ਹੋ ਗਈ। ਮੌਕੇ ਦੀਆਂ ਤਸਵੀਰਾਂ ਇਸ ਸਮੇਂ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ।
ਮਾਤਾ, ਕੀ ਨਾਂ ਤੁਹਾਡਾ?
ਰਾਜ ਕੌਰ ਜੀ।
ਆਹ ਸਿਵਲ ਹਸਪਤਾਲ ਪਹੁੰਚੇ ਆ, ਕੀ ਗੱਲਬਾਤ ਬਣ ਬਣੀ ਹੈ ਜੀ?
ਗੱਲਬਾਤ ਐਂ ਆ ਜੀ, ਮੇਰਾ ਪੋਤਾ ਤੇ ਮੇਰੀ ਪੋਤੀ ਨਾਲ ਸੀ ਉਸ ਬੰਦੇ ਦੇ ਨਾਲ ਜਿਹਦੇ ਨਾਲ ਉਹਦੇ ਰਿਲੇਸ਼ਨ ਸੀਗੇ। ਉਹ ਮ- ਮੇਰੀ ਪੋਤੀ ਦਾ ਜੀ, ਬੰਦੇ ਦਾ ਨਾਂ ਸੀ ਜੀ ਰਿੰਕੂ ਸਿੰਘ ਤੇ ਮੇਰੀ ਨੂੰਹ ਦਾ ਸਰਨ ਕੌਰ।
ਕੀ ਨਾਮ ਹੈ ਜੀ ਉਸ ਬੰਦੇ ਦਾ? ਨਹੀਂ, ਬੰਦੇ ਦਾ ਨਾਮ।
ਤੇ ਇਹ ਦੋਨੇ ਜਾਣੇ ਆਦੇ ਮੇਰੇ ਬੱਚ- ਪੋਤਿਆਂ ਨੂੰ ਲੈ ਕੇ, ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ, ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾ ਰਹੇ ਆਂਗੇ। ਜਦੋਂ ਉਹ ਮੁੜਦੇ ਆਏ ਤੇ ਚੱਲਦੇ ਗੱਡੇ 'ਚ ਗੱਡੀ ਮਾਰੀ ਉਹਨਾਂ ਨੇ, ਚੱਲਦੀ ਗੱਡੀ 'ਚ ਗੱਡੀ ਮਾਰੀ। ਮੇਰਾ ਪੋਤਾ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗ ਰਿਹਾ ਸੀ ਵੀ ਗੱਡੀ ਸਾਡੀ ਮੇਰੀ ਮੰਮੀ ਵਾਲੀ ਸਾਈਡ ਵੱਜੂਗੀ, ਤੇ ਉਹਨੇ ਫੇਰ ਵੀ ਨਹੀਂ ਰੋਕੀ, ਉਹਨੇ ਚੱਲਦੀ ਗੱ- ਗੱਡੀ ਦੇ ਵਿੱਚ, ਟਰਾਲੇ ਦੇ ਵਿੱਚ ਗੱਡੀ ਮਾਰੀ।
ਕੀ ਮੌਤ ਕਿਹਦੀ ਕਿਹਦੀ ਹੋਈ ਮਾਤਾ ਜੀ?
ਮੌਤ ਮੇਰੀ ਪੋਤੀ ਦੀ ਹੋ ਗਈ ਜੀ, ਉਹਦੇ ਸੱਟਾਂ ਵੱਜੀਆਂ ਮੇਰੀ ਨੂੰਹ ਤੇ ਜੀ।
ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਮੇਰੀ ਪੋਤੀ ਦਾ ਤੇ ਉਸ ਬੰਦੇ ਨੂੰ ਤੇ ਮੇਰੀ ਨੂੰਹ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ। ਸਾਡਾ ਇਨਸਾਫ ਮੰਗਦੇ ਆ ਜੀ ਅਸੀਂ, ਹੋਰ ਅਸੀਂ ਕੁਝ ਨਹੀਂ ਮੰਗਦੇ। ਅਸੀਂ ਇਨਸਾਫ ਮੰਗਦੇ ਆ ਜੀ, ਅਸੀਂ ਕੁਝ ਨਹੀਂ ਮੰਗਦੇ।
ਮਾਤਾ ਜੀ, ਪਤਾ ਇਹ ਲੱਗਿਆ ਕਿ ਤੁਹਾਡੀ ਅਣਬਣ ਪਹਿਲਾਂ ਹੀ ਹੋ ਚੁੱਕੀ ਸੀ ਨੂੰਹ ਦੇ ਨਾਲ, ਤਾਂ ਲਿਖਤੀ ਤੌਰ ਤੇ ਤੁਹਾਡਾ ਫੈਸਲਾ ਹੋਇਆ ਸੀ।
ਆਣ ਬਣ ਜੀ ਸਾਡੀ ਤਾਂ ਅਸੀਂ ਇਹ ਇਹ ਆਏ ਆ ਜੀ, ਸਾਡਾ ਫੈਸਲਾ ਇਹ ਗੱਲ ਹੋਇਆ ਸੀਗਾ ਜੀ ਵੀ ਅਸੀਂ ਵੀ ਚੱਲ ਟਿਕ ਜਾਣਗੇ ਇਹ, ਵੀ ਚੱਲ ਛੇ ਮਹੀਨਿਆਂ ਨੂੰ ਅਸੀਂ ਇਹਨੂੰ ਲੈ ਆਵਾਂਗੇ। ਵੀ ਇਹ ਫੈਸਲਾ ਸਾਡਾ ਜੀ ਉੱਥੇ ਥਾਣੇ 'ਚ ਹੋਇਆ ਸੀਗਾ ਵੀ ਚੱਲ ਮੇਰੇ ਪੋਤੀ ਪੋਤੇ ਇਹ ਟਿਕ ਜਾਣਗੇ, ਮੀਆਂ ਬੀਬੀ ਕੱਚਾ ਫੈਸਲਾ ਗਾ ਸਾਡਾ ਇਹ ਹੋਇਆ ਸੀਗਾ ਜੀ ਥਾਣੇ 'ਚ। ਅਸੀਂ ਇਹ ਆਖਿਆ ਸੀ ਵੀ ਚੱਲ ਛੇ ਮਹੀਨੇ ਇਹਦਾ ਗੁੱਸਾ ਗਿੱਲਾ, ਅੱਗੇ ਵੀ ਥਾਣਿਆਂ 'ਚ ਹੀ ਜਾ ਕੇ ਫਰਦੇ ਫੈਸਲੇ ਹੁੰਦੇ ਸੀ, ਅਸੀਂ ਫੇਰ ਵੀ ਲੈ ਆਉਂਦੇ ਸੀਗੇ। ਸਾਡੇ ਕੋਲੇ ਜੋ ਉਹ ਵੀ ਸਾਡੇ ਕੋਲੇ ਸਬੂਤ ਨੇ ਸਾਰੇ।
ਘਟਨਾ ਵਾਪਰੀ ਆ, ਕੀ ਸੀ ਮਾਮਲਾ ਸਾਰਾ? ਪਤਾ ਲੱਗਿਆ ਇੱਕ ਬੱਚੀ ਦੀ ਮੌਤ ਹੋਈ ਆ।
ਸਾਰੇ ਸਾਨੂੰ ਮੋਗਾ ਮੈਡੀਸਿਟੀ ਹਸਪਤਾਲ ਤੋਂ ਦੋ ਰੁੱਕੇ ਮਸੂਲ ਹੋਏ ਸੀਗੇ ਵੀ ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਬਰਨਾਲਾ ਤੇ ਉਸ ਦੀ ਮਾਤਾ ਸ਼ਰਨਜੀਤ ਕੌਰ ਤੇ ਵੀ ਇੱਥੇ ਸੱਟਾਂ ਲੱਗ ਕੇ ਐਕਸੀਡੈਂਟ ਦੌਰਾਨ ਆਏ ਆ। ਅਸੀਂ ਮੌਕੇ ਤੇ ਸਰ ਆਏ ਸੀ ਰਾਤ ਤੇ ਰਾਤ ਉਹ- ਉਹਦੀ ਮਾਤਾ ਨੂੰ ਡਾਕਟਰ ਸਾਹਿਬ ਨੇ ਅਨਫਿਟ ਦਿੱਤਾ ਸੀ। ਅੱਜ ਸਾਨੂੰ ਕਾਰਵਾਈ ਕਰਨ ਲਈ ਅਸੀਂ ਆਏ ਸੀ ਇੱਥੇ ਤੇ ਉਹਦੇ ਜਿਹੜਾ ਆਪਦੀ ਜਿਹੜੀ ਲੜਕੀ ਉਹ ਸਾਰਾ ਉਹਦੇ ਪ੍ਰੇਮੀ ਦੇ ਨਾਲ ਜਾ ਰਹੀ ਸੀ ਜਿਹੜੀ ਸ਼ਰਨਜੀਤ ਕੌਰ ਆ, ਉਹਦੀ ਆਪਦੇ ਪਤੀ ਨਾਲ ਅਣਬਣ ਸੀ ਤੇ ਆਪਦੇ ਪੇਕੇ ਪਰਿਵਾਰ 'ਚ ਰਹਿ ਰਹੀ ਸੀ ਉਹ, ਤੇ ਆਪਦੇ ਪ੍ਰੇਮੀ ਨਾਲ ਦੇ ਬੱਚਿਆਂ ਸਮੇਤ ਜਾ ਰਹੀ ਸੀ ਤੇ ਉਹਨਾਂ ਦਾ ਸਰ ਬੱਧਨੀ ਕਲਾਂ ਭਿਆਣਾ ਚੌਂਕ ਦੇ ਕੋਲੇ ਉਹਦਾ ਐਕਸੀਡੈਂਟ ਹੋਇਆ ਜੀ।
ਸਰ, ਮਰਨ ਵਾਲਿਆਂ 'ਚ ਕਿੰਨੇ ਕਿੰਨੀ ਗਿਣਤੀ ਹੈ ਜੀ, ਕੌਣ ਮਰਿਆ ਜੀ?
ਸਰ, ਇੱਕ ਲੜਕੀ ਰੀਤ ਕੌਰ ਚਾਰ ਸਾਲ ਦੀ ਸੀਗੀ, ਉਹਦੀ ਡੈਥ ਹੋ ਗਈ ਹੈ ਜੀ। ਉਹਦੀ ਮਾਤਾ ਜਿਹੜੀ ਸ਼ਰਨਜੀਤ ਕੌਰ, ਉਹ ਮੈਡੀਸਿਟੀ ਮੋਗਾ ਹਸਪਤਾਲ ਦਾਖਲ ਹੈ ਜੀ, ਤੇ ਉਹਦਾ ਲੜਕਾ ਸੀ ਇੱਕ ਅਨਮੋਲ ਸਿੰਘ, ਉਹ ਤੇ ਉਹਦਾ ਜਿਹੜਾ ਪ੍ਰੇਮੀ, ਉਹ ਨਾਲ ਸਰ ਕੋਈ ਸੱਟ ਫੇਟ ਨਹੀਂ ਹੈ ਜੀ।
Okay sir.